ਹਾਂਜੀ, ਸਤਿ ਸ਼੍ਰੀ ਅਕਾਲ ਜੀ। Chahal collection and Boutique ਤੇ ਸਾਰੀਆਂ ਭੈਣਾਂ ਦਾ ਸਵਾਗਤ ਆ। ਅੱਜ ਜਿਹੜੇ ਅਸੀਂ ਕਲੈਕਸ਼ਨ ਲੈ ਕੇ ਆਏ ਆ, ਬਹੁਤ ਸੋਹਣੀ ਵਿੰਟਰ ਦੀ ਕਲੈਕਸ਼ਨ ਲੈ ਕੇ ਆਏ ਆ ਤੇ ਬਹੁਤ ਹੀ ਵਧੀਆ discount ਦੇ ਉੱਪਰ ਇਹ ਵਾਲੇ ਸੂਟ ਲੈ ਕੇ ਆਏ ਆ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਫਟਾਫਟ ਲੈਣੇ ਆ ਸਕਰੀਨਸ਼ਾਟ ਤੇ ਕਰ ਦੇਣੇ ਆ ਜੀ ਆਰਡਰ। ਪ੍ਰਿੰਟ ਸੂਟ ਰਹਿਣਗੇ, ਪ੍ਰਿੰਟ ਇੰਨੇ ਸੋਹਣੇ ਆਏ ਨੇ ਸਾਰੇ, ਪਿਓਰ ਪਸ਼ਮੀਨਾ ਰਹੂਗਾ, ਕੋਈ ਵੀ ਮਤਲਬ ਕਿ ਮੋਟਾ ਜਿਹਾ ਨਹੀਂ ਰਹੂਗਾ, ਫੈਬਰਿਕ ਬਿਲਕੁਲ ਲਾਈਟ weight ਤੇ ਸਾਰੇ ਕੋਈ ਏਕੇ ਟੈਕਸ ਦਾ ਹੋ ਗਿਆ, ਕੋਈ ਰਾਮ ਟੈਕਸ ਦਾ ਹੋ ਗਿਆ, ਕੋਈ ਰਸ਼ੀਆ ਬ੍ਰਾਂਡ ਦਾ ਹੋ ਗਿਆ, ਦੋ ਤਿੰਨ ਬ੍ਰਾਂਡਾਂ ਦੇ ਮਿਕਸ ਮੈਚ ਪ੍ਰਿੰਟ ਲੈ ਕੇ ਆਈ ਆ। ਥੋੜੇ ਜਿਹੇ ਸੂਟ ਵਿੱਚ ਆਲ ਓਵਰ ਦਿਖਾਉਂਗੀ, ਬਾਕੀ ਸਾਰੇ ਸੂਟ ਵਿੱਚ ਮੈਚਿੰਗ ਰਹਿਣਗੇ, ਠੀਕ ਹੈ ਜੀ। ਦੋ ਰੇਟਾਂ ਉੱਤੇ ਅੱਜ ਦੀ ਵੀਡੀਓ ਰਹੂਗੀ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਆਊਗਾ ਪਸੰਦ, ਤੁਸੀਂ ਫਟਾਫਟ ਲੈਣਾ ਸਕਰੀਨਸ਼ਾਟ। ਸਕਰੀਨਸ਼ਾਟ ਲਈ ਆਰਡਰ ਸਾਡਾ ਸਕਰੀਨ ਤੇ ਚੱਲ ਰਿਹਾ, ਨੰਬਰ ਸਾਡਾ, ਉਹਦੇ ਉੱਤੇ ਜਾ ਕੇ ਤੁਸੀਂ ਆਰਡਰ ਕਰਨੇ ਆ, ਠੀਕ ਹੈ ਜੀ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਵੀਡੀਓ ਨੂੰ ਦੇਖ ਰਹੀਆਂ ਨੇ ਤੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਜਿਹੜੀਆਂ ਕਲੈਕਸ਼ਨਾਂ ਨੇ ਉਹ ਕਿੱਦਾਂ ਦੀਆਂ ਲੱਗ ਰਹੀਆਂ ਨੇ। ਬਾਕੀ ਲੋਹੜੀ ਸਪੈਸ਼ਲ ਸੇਲ ਵੀ ਲੱਗੂਗੀ ਬਹੁਤ ਧਮਾਕੇਦਾਰ, ਇੱਕੋ ਹੀ ਵੀਡੀਓ ਲੈ ਕੇ ਆਵਾਂਗੇ ਕਿਉਂਕਿ ਇੱਕ ਵੀਡੀਓ ਹੀ ਪੈਣੀ ਆ ਸਾਡੇ ਕੋਲ। ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਬਹੁਤ ਵਧੀਆ ਸਾਰਾ ਰਿਸਪੌਂਸ ਦੇ ਰਹੇ ਹੋ, ਇੰਨੀਆਂ ਸੋਹਣੀਆਂ ਜਾਣੀ ਕਿ ਤੁਹਾਡਾ ਸਾਰਾ ਹੈਗਾ ਵਾ ਵੀ ਵੀਡੀਓ ਪਾਉਂਦੇ ਆ ਤੇ ਇੰਨਾ ਸੋਹਣਾ ਤੁਹਾਡਾ ਸਾਰਿਆਂ ਦੇ ਆਰਡਰਸ ਆਉਂਦੇ ਨੇ, ਬਹੁਤ ਖੁਸ਼ੀ ਹੁੰਦੀ ਆ। ਇੰਨਾ ਜ਼ਿਆਦਾ ਤੁਸੀਂ ਪਿਆਰ ਦਿੰਦੇ ਹੋ ਤੇ ਸਾਡੀ ਵੀ ਪੂਰੀ ਕੋਸ਼ਿਸ਼ ਆ ਤੇ ਤੁਹਾਨੂੰ ਵਧੀਆ ਤੋਂ ਵਧੀਆ ਫੈਬਰਿਕ ਤੇ ਉਹ ਵੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਦਈਏ, ਬ੍ਰਾਂਡ ਦੀਆਂ ਕਲੈਕਸ਼ਨਾਂ ਤੁਹਾਡੇ ਤੱਕ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਪਹੁੰਚਦੀਆਂ ਕਰੀਏ, ਠੀਕ ਹੈ ਜੀ। ਬਾਕੀ ਲੋ ਅੱਜ ਦੀ ਵੀਡੀਓ ਦੇ ਸੂਟ ਮੈਂ ਦਿਖਾਉਣ ਲੱਗਦੀ ਆ। ਜਿਹੜੀਆਂ ਭੈਣਾਂ ਇਹਨਾਂ ਇਹ ਸਾਰੇ ਪ੍ਰਿੰਟ ਰਹਿਣਗੇ, ਕੋਈ ਮੈਚਿੰਗ ਕੋਈ ਆਲ ਓਵਰ, ਪਰ ਇੰਨਾ ਕੁ ਮੇਰੀ ਰਿਕੁਐਸਟ ਆ, ਕੱਲ ਵੀ ਮੈਂ ਇਹੀ ਗੱਲ ਕਹੀ ਸੀ, ਇੱਕੋ ਹੀ ਕਲਰ ਤੇ ਨਾ ਖੜਿਓ ਵੀ ਆਹੀ ਕਲਰ ਚਾਹੀਦਾ, ਦੋ ਤਿੰਨ ਸੂਟਾਂ ਦੀਆਂ ਪਿਕਸ ਜ਼ਰੂਰ ਸੈਂਡ ਕਰਿਆ ਕਰੋ। ਉਸ ਤੋਂ ਬਾਅਦ ਫਿਰ ਜਿਹੜੇ ਕਲਰ ਅਵੇਲੇਬਲ ਹੋਣਗੇ ਤੁਹਾਨੂੰ ਬੁਕਿੰਗ ਵੀ ਹੋ ਜਾਂਦੀ ਆ, ਨਹੀਂ ਤਾਂ ਜਾਨੂੰ ਅਸੀਂ ਤੁਹਾਨੂੰ ਸੋਲਡ ਆਊਟ ਕਹਿੰਦੇ ਆ, ਤੁਸੀਂ ਦੁਬਾਰਾ ਫੇਰ ਰਿਪੀਟ ਦੇਖਦੇ ਹੋ ਵੀਡੀਓ ਨੂੰ, ਜਾਨੂੰ ਫਿਰ ਉਹ ਵੀ ਕਲਰ ਸੋਲਡ ਆਊਟ ਹੋ ਜਾਂਦਾ ਜਿਹੜਾ ਤੁਸੀਂ ਲੈਣਾ ਹੁੰਦਾ। ਇਸ ਲਈ ਜਦੋਂ ਵੀਡੀਓ ਨੂੰ ਦੇਖਦੇ ਹੋ ਨਾਲ ਦੀ ਨਾਲ ਇੱਕ ਦੋ ਸੂਟਾਂ ਦੀ ਚੋਇਸ ਰੱਖਿਓ। ਪ੍ਰਿੰਟ ਸੂਟ ਹੋਏ ਤੇ ਇਹ ਜਿਹੜੀਆਂ ਨਾਰਮਲ ਰੇਂਜ ਆ, ਬਾਕੀ ਸੇਲ ਵਾਲੀਆਂ ਜਿਹੜੀਆਂ ਇਹ ਵੀਡੀਓ ਆ ਰਹੀਆਂ ਨੇ, ਇਹਨਾਂ ਦੇ ਵਿੱਚ ਵੀਡੀਓ ਪੈਣ ਸਾਰ ਸਟਾਕ ਕਲੀਅਰ ਵਾਂਗੂ ਹੋਣਾ ਸ਼ੁਰੂ ਹੋ ਜਾਂਦਾ, ਠੀਕ ਹੈ ਜੀ। ਲੋ ਤੁਹਾਨੂੰ ਦਿਖਾਣੀ ਆ ਅੱਜ ਤਾਂ ਪਹਿਲਾਂ ਮੈਂ ਤੁਹਾਨੂੰ ਪੰਜ ਸੂਟ ਦਿਖਾਣੀ ਆ ਆਲ ਓਵਰ। ਇਹਨਾਂ ਦੀ ਪ੍ਰਾਈਸ ਰਹੂਗੀ ਜੀ, ਜੇ ਤੁਸੀਂ ਇਹ ਜਿਹੜੇ ਪੰਜ ਸੂਟ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਪੰਜ ਨਹੀਂ ਹੈਗੇ, ਦੋ ਸੂਟ ਇਹ 'ਚ ਮੈਂ ਮੈਚਿੰਗ ਦਊਂਗੀ ਤੁਹਾਨੂੰ, ਬਹੁਤ ਪਿਆਰੇ ਬਹੁਤ ਸੋਹਣੇ ਏਕੇ ਟੈਕਸ ਦਾ ਹੀ ਬ੍ਰਾਂਡ ਰਹੂਗਾ, ਰਸ਼ੀਆ ਦਾ ਬ੍ਰਾਂਡ ਰਹੂਗਾ, ਬਹੁਤ ਸੋਹਣਾ ਪਸ਼ਮੀਨਾ ਰਹੂਗਾ। ਆਹ ਸੈੱਟ ਸਾਡੇ ਕੋਲ ਰਿਪੀਟ ਆ ਚੁੱਕਿਆ, ਇਹ ਲੈਸ ਦੇ ਵਿੱਚ ਅਸੀਂ ਦੁਬਾਰਾ ਰਿਪੀਟ ਚੱਕਿਆ। ਪਹਿਲਾਂ ਅਸੀਂ ਇਹੀ ਸੂਟ 1000 1200 ਨੂੰ ਸੇਲ ਕੀਤੇ ਆ। ਤਿੰਨ ਸੂਟ ਇਹ ਵਾਲੇ ਪ੍ਰਿੰਟ ਦੇ ਵੀ ਮੈਂ ਦਿਖਾਉਂਗੀ, ਤਿੰਨ ਸੂਟ ਇਹ ਨੇ, ਦੋ ਆਹ ਵਾਲੇ ਨੇ ਤੇ ਦੋ ਮੈਚਿੰਗ ਨੇ। ਇਹ ਵਾਲੇ ਸੂਟ ਜੇ ਤੁਸੀਂ ਲੈਣੇ ਹੋ ਤਾਂ ਇਹ ਵਾਲਾ ਪ੍ਰਾਈਸ ਰਹੂਗਾ 850 ਦਾ ਸਿੰਗਲ ਸੂਟ।
850। ਜਸਟ ਸਟਾਕ ਕਲੀਅਰ ਕਰ ਰਹੇ ਆ, ਇਹਨਾਂ ਵਿੱਚ ਕੁਛ ਕੱਢਣ ਪਾਉਣ ਨੂੰ ਨਹੀਂ ਹੈਗਾ। ਬਸ ਜਿਨ੍ਹਾਂ ਨੇ ਬੈਨੀਫਿਟ ਲੈ ਲਏ, ਬਸ ਤੁਸੀਂ ਲੈ ਲਏ। ਹੁਣ ਜਿੰਨੀਆਂ ਵੀ ਵੀਡੀਓਜ਼ ਆ ਰਹੀਆਂ, ਸਾਰੀਆਂ ਸਟਾਕ ਕਲੀਅਰ ਵਾਂਗੂ ਹੀ ਆ ਰਹੀਆਂ। ਇਹਨਾਂ 'ਚ ਕੁਛ ਵੀ ਉਹ ਨਹੀਂ ਹੈਗਾ ਵੀ ਬਹੁਤ ਮਾਰਜਨਾਂ ਦੇ ਵਿੱਚ ਕੁਛ ਵੀ ਅਸੀਂ ਨਹੀਂ ਰੱਖ ਰਹੇ। ਜਸਟ ਤੁਹਾਡੇ ਤੱਕ ਇੱਕ ਤੁਹਾਨੂੰ ਸਮਝ ਲਓ ਸਰਦੀਆਂ ਦੇ ਤੋਹਫੇ ਦੇ ਰਹੇ ਹਾਂ। ਲੋਹੜੀ ਸਪੈਸ਼ਲ ਇਹ ਸਾਰੀਆਂ ਵੀਡੀਓਜ਼ ਆ ਰਹੀਆਂ ਨੇ। ਸੋ ਜਿਹੜੀ ਇਹ ਵਾਲੇ ਪੀਸ ਹੋਣਗੇ, ਤਿੰਨ ਪੀਸ ਇਹ ਤੇ ਚਾਰ ਪੀਸ ਮੇਰੇ ਕਾਊਂਟਰ ਤੇ ਪਏ ਨੇ, ਦੋ ਮੈਚਿੰਗ ਨੇ, ਦੋ ਆਲ ਓਵਰ ਨੇ, ਠੀਕ ਹੈ ਜੀ। ਇਹਨਾਂ ਦਾ ਪ੍ਰਾਈਸ ਰਹੂਗਾ 850, 850 ਰੁਪਿਆ ਪ੍ਰਾਈਸ ਆ। ਦੋ ਸੂਟ ਜੇ ਤੁਸੀਂ ਲੈਂਦੇ ਹੋ ਤਾਂ ਦੋ ਸੂਟ ਤੁਹਾਨੂੰ 1500 ਦੇ ਦੇ ਦੇਣੇ ਨੇ। ਫਟਾਫਟ ਬਸ ਆਪਣੇ ਸਕਰੀਨਸ਼ਾਟ ਲੈ ਲਿਓ। ਜਿੰਨਾ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਹੋਣਗੇ, ਪ੍ਰਿੰਟ ਕਰ ਲਓ ਇਹਨਾਂ ਦੇ ਚੈੱਕ। ਆ ਲਓ ਜੀ, ਪਹਿਲਾ ਕਲਰ ਇਹਦੇ ਵਿੱਚ ਰਹੂਗਾ ਇਹਨਾਂ ਦਾ। ਇਹ ਜਸਟ ਸੇਮ ਰਹਿਣਗੇ, ਪਹਿਲਾਂ ਵੀ ਇਹ ਬਿਲਕੁਲ ਸੇਮ ਹੀ ਆਏ ਸੀ। ਇਹਨਾਂ ਦਾ ਜਸਟ ਜਿਹੜਾ ਬੇਸ ਆ ਨਾ, ਇਹ ਡਿਫਰੈਂਟ ਆਉਂਦਾ। ਰਸ਼ੀਆ ਬ੍ਰਾਂਡ ਦਾ ਬਹੁਤ ਸੋਹਣਾ ਪਸ਼ਮੀਨਾ, ਕਿੰਨੇ ਸਾਲ ਤੁਸੀਂ ਪਾਓਗੇ, ਬਟ ਆਏਂ ਨਹੀਂ ਵੀ ਕੋਈ ਲੂੰ ਆ ਗਿਆ, ਬੁਰ ਆ ਗਿਆ ਜਾਂ ਸ਼ਰਿੰਕ ਹੋ ਗਿਆ ਕੱਪੜਾ, ਬਿਲਕੁਲ ਵੀ ਨਹੀਂ ਹੋਣਾ ਹੈਗਾ। ਰਸ਼ੀਆ ਰਾਮਟੈਕਸ ਦਾ ਹਜੇ ਪਸ਼ਮੀਨੇ ਤੇ ਫੇਰ ਵੀ ਕਿਤੇ ਨਾ ਕਿਤੇ ਬੁਰ ਉੱਠਣ ਲੱਗ ਗਿਆ ਸੀਗਾ, ਸਾਨੂੰ ਇੱਕ ਦੋ ਭੈਣਾਂ ਨੇ ਕਿਹਾ ਵੀ ਆ, ਬਟ ਰਸ਼ੀਆ ਦੀ ਅੱਜ ਤੱਕ ਸਾਡੇ ਕੋਲ ਕੋਈ ਕੰਪਲੇਨ ਨਹੀਂ। ਅਸੀਂ ਇਹਦਾ ਪਸ਼ਮੀਨਾ ਵੀ ਵੇਚ ਰਹੇ ਆ ਲਗਾਤਾਰ, ਪ੍ਰਿੰਟ ਸੂਟ, ਦੁਪੱਟਿਆਂ ਵਾਲੇ ਸੂਟ, ਹਰ ਤਰ੍ਹਾਂ ਦਾ ਇਹਦਾ ਫੈਬਰਿਕ ਸੇਲ ਕਰ ਰਹੇ ਆ, ਕੋਈ ਕੰਪਲੇਨ ਨਹੀਂ ਹੈਗੀ, ਠੀਕ ਹੈ ਜੀ। ਵਿਦਆਊਟ ਯਾਨੀ ਕਿ ਇਹ ਦੁਪੱਟਾ ਰਹਿਣਗੇ। ਇਹਦੇ ਵਿੱਚ ਕਲਰ ਤੁਹਾਨੂੰ ਤਿੰਨ ਮਿਲਣਗੇ। ਜਿਵੇਂ ਇਹਦਾ ਬੇਸ ਰਹੂਗਾ ਗ੍ਰੇ ਕਲਰ, ਠੀਕ ਹੈ ਜੀ, ਥੋੜਾ ਜਿਹਾ ਫਰਕ ਰਹੂਗਾ, ਯਾਨੀ ਕਿ ਇੱਕ ਨੰਬਰ ਇਹ ਵਾਲਾ ਸੂਟ ਰਹੂਗਾ, ਸੈਕਿੰਡ ਇਹਦਾ ਜਿਹੜਾ ਕਲਰ ਰਹੂਗਾ ਉਹ ਰਹੂਗਾ ਇਹਦੇ ਵਿੱਚ ਪੀਚ ਸ਼ੇਡ। ਆ ਲਓ, ਇਹ ਰਹੂਗਾ ਪੀਚ ਸ਼ੇਡ, ਬਹੁਤ ਪਿਆਰਾ। ਜੇ ਤੁਸੀਂ ਕਿਸੇ ਨੂੰ, ਕਈ ਭੈਣਾਂ ਕਹਿ ਦਿੰਦੀਆਂ ਅਸੀਂ ਕਿਸੇ ਨੂੰ ਗਿਫਟ ਕਰਨਾ, ਜਿਵੇਂ ਹੁਣ ਹਨਾ ਸਰਦੀਆਂ ਚੱਲਦੀਆਂ, ਆਪਾਂ ਕਿਸੇ ਨੂੰ ਪਾਉਣ ਲਈ ਨਿੱਘਾ ਸੂਟ ਵਧੀਆ ਦੇਣਾ ਚਾਹੁੰਦੇ ਆ, ਤਾਂ ਵੀ ਇਹ ਵਾਲੇ ਸੂਟ 500 600 ਵਾਲਾ ਤਾਂ ਆਪਾਂ ਨੂੰ ਫਿਰ ਵੀ ਲੈ ਕੇ ਦੇਣਾ ਪੈਂਦਾ ਵਾ, ਠੀਕ ਹੈ ਜੀ। ਇਹ ਸੂਟ ਨਾਲ ਤਾਂ ਅਗਲਾ ਪਾਊਗਾ, ਨਾਲੇ ਯਾਦ ਕਰੂਗਾ। ਇੰਨਾ ਸੋਹਣਾ ਫੈਬਰਿਕ, 1000 1200 ਵਾਲਾ ਇਹ ਸੂਟ ਆ। ਸਾਨੂੰ ਵੀ ਲੈਸ ਚ ਆਇਆ, ਤੁਹਾਡੇ ਲਈ ਵੀ ਲੈਸ ਚ ਲੈ ਕੇ ਆਏ ਆ। 850 ਦਾ ਸਿੰਗਲ ਸੂਟ ਦੇ ਰਹੇ ਆ, 1500 ਦੇ ਦੋ ਦੇ ਰਹੇ ਆ। ਜਿਹੜਾ ਮਰਜ਼ੀ ਸੂਟ ਤੁਸੀਂ ਇਹਨਾਂ ਚੋਂ ਲੈ ਲਿਓ। ਇੱਕ ਇਹਦੇ ਵਿੱਚ ਰਹੂਗਾ ਪਿੰਕ ਕਲਰ। ਕਲਰ ਇਹਨਾਂ ਦੇ ਚੈੱਕ ਕਰ ਲਓ, ਤਿੰਨ ਕਲਰ ਆ। ਜਿਹੜਾ ਵੀ ਕਲਰ ਤੁਸੀਂ ਲੈਣਾ ਹੋਇਆ, ਨਾਲ ਕਲਰ ਜ਼ਰੂਰ ਮੈਂਸ਼ਨ ਕਰ ਦਿਓ। ਨੰਬਰ ਇਹਦਾ ਰਹੂਗਾ ਜੀ 3, 3 ਨੰਬਰ ਇਹ ਵਾਲਾ ਸੂਟ ਰਹੂਗਾ, ਠੀਕ ਹੈ ਜੀ। ਤੇ ਚੌਥਾ ਪ੍ਰਿੰਟ ਹੈ ਜਿਹੜਾ ਇਹਨਾਂ 'ਚ ਮੈਂ ਦਿਖਾਉਣ ਲੱਗੀ ਆ, ਇਹ ਵੀ ਰਸ਼ੀਆ ਦਾ ਰਹੂਗਾ। ਰਸ਼ੀਆ ਦੀ ਟੈਗਿੰਗ ਵੀ ਨਾਲ ਆਉਂਦੀ ਆ। ਇਹ ਸਾਰੇ ਹੁਣ ਸਿੰਗਲ ਸਿੰਗਲ ਪੀਸ ਆ, ਪਿੱਛੇ ਵੀ ਸਿੰਗਲ ਸਿੰਗਲ, ਸਿੰਗਲ ਪੀਸ ਵੀ ਕੀ ਕਿਸੇ ਕੋਈ ਪ੍ਰਿੰਟ ਦਾ ਇੱਕ ਸੂਟ, ਕਿਸੇ ਦਾ ਦੋ ਰਹਿ ਚੁੱਕੇ ਨੇ। ਸੋ ਤਾਂ ਕਰਕੇ ਇਹ ਸਾਰੇ ਲੈਸ ਦੇ ਵਿੱਚ ਆ ਰਹੇ ਨੇ। ਇਦਾਂ ਰਹੂਗਾ ਇਹਦਾ ਪ੍ਰਿੰਟ।
ਪੀਚ ਕਲਰ ਦਾ ਇਹ ਸੂਟ ਰਹੂਗਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਨੰਬਰ ਇਹਦਾ ਰਹੂਗਾ ਜੀ 4, 4 ਨੰਬਰ ਇਹ ਵਾਲਾ ਸੂਟ ਰਹੂਗਾ। ਪ੍ਰਾਈਸ ਸਕਰੀਨ ਤੇ ਚੱਲ ਰਿਹਾ ਉਹ 850, 850 ਰੁਪਿਆ ਪ੍ਰਾਈਸ ਆ। ਦੋ ਸੂਟ ਲੈਣੇ ਹੋ ਤਾਂ ਇਹ ਵਾਲੇ ਸੂਟ 1500 ਦੇ ਆ। ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਜੀ ਚੀਜ਼ ਨੂੰ, ਵੀਡੀਓਜ਼ ਦੇ ਨਾਲ ਬਣੇ ਰਹੋ। 2-3 ਦਿਨ ਰਹਿ ਗਏ ਆਪਣੀਆਂ ਸੇਲ ਵਾਲੀਆਂ ਵੀਡੀਓ ਦੇ, ਉਸ ਤੋਂ ਬਾਅਦ ਫਿਰ ਪਾਰਟੀ ਵੀਅਰ ਕਲੈਕਸ਼ਨਾਂ ਸਟਾਰਟ ਹੋ ਜਾਣੀਆਂ ਨੇ। ਸੋ ਤਾਂ ਕਰਕੇ ਵੀਡੀਓਜ਼ ਨਾਲ ਬਣੇ ਰਹੋ ਜਿਨ੍ਹਾਂ ਨੇ ਬੈਨੀਫਿਟ ਲੈਣੀ ਆ। ਬਹੁਤ ਸੋਹਣੀਆਂ ਚੀਜ਼ਾਂ ਨੇ ਜਿਹੜੀਆਂ ਹੁਣ ਅਸੀਂ ਬਹੁਤ 250-300 ਪਰ ਲੈਸ ਦੁਪੱਟੇ ਵਾਲੇ ਸੂਟ ਤੇ ਚੱਲ ਰਹੀ ਆ। ਪਰ ਜੇ ਤੁਸੀਂ ਵੀਡੀਓਜ਼ ਹਰ ਤੁਹਾਡੇ ਤੱਕ ਪਹੁੰਚਦੀ ਆ ਤਾਂ ਪਹੁੰਚੋਗੇ ਜੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਇੱਕ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ। ਇਹਦਾ ਨੰਬਰ ਰਹੂਗਾ ਜੀ 5, 5 ਨੰਬਰ ਇਹ ਵਾਲਾ ਸੂਟ ਰਹੂਗਾ। ਤੇ ਦੋ ਸੂਟ ਮੈਂ ਇਹੀ ਰੇਟ ਦੇ ਵਿੱਚ ਤੁਹਾਨੂੰ ਮੈਚਿੰਗ ਦੇ ਰਹੀ ਹਾਂ। ਆਹ ਲਓ। ਇਹ ਰਹਿਣਗੇ ਮੈਚਿੰਗ ਸੂਟ, ਬਹੁਤ ਪਿਆਰੇ, ਬਹੁਤ ਹੀ ਸੋਹਣੇ। ਨਾਲ ਇਹਦੇ ਸੇਮ ਆਊ ਸੈਲਫ ਪ੍ਰਿੰਟਡ ਬਾਟਮ ਪਿਓਰ ਪਸ਼ਮੀਨੇ ਦੀ। ਆ ਲਓ, ਨੰਬਰ ਰਹੂਗਾ ਜੀ 6, 6 ਨੰਬਰ ਸੂਟ ਰਹੂਗਾ। ਐਂਡ ਨੈਕਸਟ ਵਾਲਾ ਜਿਹੜਾ ਤੁਹਾਨੂੰ ਦੇ ਰਹੇ ਆ, ਉਹ ਦੇ ਰਹੇ ਆ ਪਿੰਕ ਸ਼ੇਡ। ਲਓ ਜੀ, ਇਹਦੇ ਨਾਲ ਵੀ ਸੇਮ ਤੁਹਾਨੂੰ ਮੈਚਿੰਗ ਬਾਟਮ ਮਿਲੂਗੀ। ਬਹੁਤ ਪਿਆਰੀ, ਬਹੁਤ ਸੋਹਣੀਆਂ ਚੀਜ਼ਾਂ ਨੇ, ਫਟਾਫਟ ਲੈ ਲਓ। ਇਹ 7 ਸੂਟ ਨੇ ਜਿਨ੍ਹਾਂ ਦਾ ਰੇਟ ਇਹਨਾਂ ਸੂਟਾਂ ਨਾਲੋਂ ਸਾਰਿਆਂ ਨਾਲੋਂ ਡਿਫਰੈਂਟ ਰਹੂਗਾ। ਇਹ 850 ਦਾ ਸਿੰਗਲ ਸੂਟ ਆ, 1500 ਦੇ ਦੋ ਸੂਟ ਆ। ਲਓ ਜੀ, ਇਹ ਵਾਲਾ ਸੂਟ ਵੀ ਆਲ ਓਵਰ ਰਹੂਗਾ। ਇੱਥੋਂ ਪ੍ਰਾਈਸ ਚੇਂਜ ਹੋ ਜੂਗੀ। ਇੱਥੋਂ ਪ੍ਰਾਈਸ ਜਿੰਨੇ ਵੀ ਸੂਟਾਂ ਦੀ ਰਹੂਗੀ 1050, 1050 ਰੁਪਏ ਇਹਨਾਂ ਦੀ ਪ੍ਰਾਈਸ ਰਹੂਗੀ। ਇਹ ਰਹੂਗਾ ਪਿਓਰ ਪਸ਼ਮੀਨਾ ਸ਼ਿਮਰ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਤਿੰਨੇ ਹੀ ਕਲਰ ਇਹਦੇ ਵੀ ਬਹੁਤ ਪਿਆਰੇ ਰਹਿਣਗੇ। ਇਹ ਸਾਰੀਆਂ ਰਿਪੀਟ ਕਲੈਕਸ਼ਨ ਆ ਚੁੱਕੀਆਂ ਨੇ। ਸੋ ਜਿੰਨਾ ਭੈਣਾਂ ਨੂੰ ਚਾਹੀਦੇ ਹੋਏ, ਆਪਾਂ ਬਹੁਤ ਪਹਿਲਾਂ ਪਾਈਆਂ ਸੀ ਸਟਾਰਟਿੰਗ ਦੇ ਵਿੱਚ ਹਨਾ, ਜਦੋਂ ਆਪਣੇ ਵਿੰਟਰ ਦੀ ਸਟਾਰਟਿੰਗ ਹੋਈ ਸੀ ਉਦੋਂ ਬਹੁਤ ਵਧੀਆ ਇਹਨਾਂ ਨੂੰ ਪਿਆਰ ਮਿਲਿਆ ਸੀ। ਸੇਮ ਹੁਣ ਉਹੀ ਪ੍ਰਿੰਟ ਸੇਮ ਆਪਾਂ ਚੱਕੇ ਨੇ ਕਿਉਂਕਿ ਬਹੁਤ ਸੋਹਣੇ, ਬਹੁਤ ਪਿਆਰੇ ਰਹੇ ਨੇ। ਗਾਜਰੀ ਸ਼ੇਡ ਮਿਲੂਗਾ ਇਹਦੇ ਵਿੱਚ ਤੁਹਾਨੂੰ, ਨੰਬਰ ਰਹੂਗਾ ਜੀ 9, ਪ੍ਰਾਈਸ ਰਹੂਗਾ ਇਹਦਾ 1050। 1050 ਦੇ ਵਿੱਚ ਜਿਹੜਾ ਮਰਜ਼ੀ ਸੂਟ ਤੁਸੀਂ ਇਹਨਾਂ ਚੋਂ ਚੱਕ ਸਕਦੇ ਹੋ। ਆ ਲਓ ਜੀ, ਨੈਕਸਟ ਵਾਲਾ ਰਹੂਗਾ ਇਹਦੇ ਵਿੱਚ ਗ੍ਰੀਨ ਸ਼ੇਡ, ਪਸ਼ਮੀਨਾ ਸ਼ਿਮਰ ਦਾ ਬੇਸ ਰਹੂਗਾ, ਆਲ ਓਵਰ 5 ਮੀਟਰ ਦੀ ਪ੍ਰੋਪਰ ਕੱਟ ਮਿਲੂਗੀ। ਨੰਬਰ ਰਹੂਗਾ ਜੀ 10, 10 ਨੰਬਰ ਇਹ ਵਾਲਾ ਸੂਟ ਰਹੂਗਾ। ਲਓ ਜੀ, ਇਹ ਡਿਜੀਟਲ ਪ੍ਰਿੰਟ ਰਹੂਗਾ। ਜਿੰਨਾ ਭੈਣਾਂ ਨੂੰ ਇਹਦੇ ਵਿੱਚੋਂ ਚਾਹੀਦਾ ਹੋ ਤਾਂ ਤੁਸੀਂ ਇਹਦੇ ਵਿੱਚ, ਇਹ ਪਿਓਰ ਪਸ਼ਮੀਨਾ, ਇਹਦੇ ਵਿੱਚ ਸ਼ਿਮਰ ਦਾ ਟੱਚ ਨਹੀਂ ਹੈਗਾ, ਵਿਦਆਊਟ ਸ਼ਿਮਰ ਦੇ ਟੱਚ ਤੋਂ ਨੇ ਇਹ। ਨਾਲ ਇਹਦੇ ਸੇਮ ਸੈਲਫ ਪ੍ਰਿੰਟਡ ਬਾਟਮ ਮਿਲ ਰਹੀ ਆ ਤੁਹਾਨੂੰ। ਨੰਬਰ ਇਹਦਾ ਰਹੂਗਾ ਜੀ 11, 11 ਨੰਬਰ ਇਹ ਵਾਲਾ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਸਿੰਗਲ ਕਲਰ ਹੀ ਮਿਲੂਗਾ। ਇਹਦੇ ਵਿੱਚ ਸਿੰਗਲ ਕਲਰ ਹੀ ਅਵੇਲੇਬਲ ਆ, ਅਦਰ ਇਹਦੇ ਵਿੱਚ ਕੋਈ ਵੀ ਕਲਰ ਅਵੇਲੇਬਲ ਨਹੀਂ ਹੈਗਾ। ਇਹ ਕਿਉਂਕਿ ਇਹਦੇ ਵਿੱਚ ਪਸ਼ਮੀਨੇ ਦਾ ਟੱਚ ਨਹੀਂ ਹੈਗਾ। ਇਹ ਫੇਰ ਪਸ਼ਮੀਨਾ ਆ ਗਿਆ, ਪਿਓਰ ਸ਼ਿਮਰ ਪਸ਼ਮੀਨਾ। ਉਹ ਮੈਂ ਆਲ ਓਵਰ ਦਿਖਾਏ ਨੇ, ਇਹ ਮੈਚਿੰਗ ਦਿਖਾਉਂਗੀ। ਦੋ ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ। ਆ ਲਓ ਜੀ, ਇਹਦੇ ਵਿੱਚ ਦੋ ਕਲਰ ਰਹਿਣਗੇ। ਇੱਕ ਮਿਲੂ ਤੁਹਾਨੂੰ ਮਸਟਰਡ ਕਲਰ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਪ੍ਰਾਈਸ ਸਾਰਾ ਸੇਮ ਰਹੂਗਾ ਜੀ 1050। ਜਿਹੜਾ ਮਰਜ਼ੀ ਸੂਟ ਇਹਨਾਂ ਚੋਂ ਤੁਸੀਂ ਲੈ ਸਕਦੇ ਹੋ। ਆ ਲਓ ਜੀ, ਇੱਕ ਇਹਦੇ ਵਿੱਚ ਰਹੂਗਾ ਇਸ ਤਰ੍ਹਾਂ ਪਿੰਕ ਸ਼ੇਡ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਇੱਕ ਪ੍ਰਿੰਟ ਇਹ ਰਹੂਗਾ ਪਰਪਲ ਸ਼ੇਡ ਦੇ ਉੱਪਰ, ਸੇਮ ਇਹਦੇ ਨਾਲ ਆਊਗੀ ਇਹਦੀ ਸੈਲਫ ਪ੍ਰਿੰਟਡ ਬਾਟਮ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 12, 12 ਨੰਬਰ ਇਹ ਵਾਲਾ ਸੂਟ ਰਹੂਗਾ। ਇਹਦਾ ਨੰਬਰ ਲੱਗਿਆ ਨਹੀਂ?
ਨਹੀਂ, ਇਹਦਾ ਵੀ ਨਹੀਂ ਲਾਇਆ, ਤਾਂ 11 ਤੱਕ ਲੱਗਿਆ ਹੋਇਆ।
ਜੇ ਕਿਸੇ ਭੈਣ ਨੇ ਮਸਟਰਡ ਕਲਰ ਆਰਡਰ ਕੀਤਾ ਤਾਂ ਇਹਦਾ ਨੰਬਰ ਰਹੂਗਾ ਜੀ 12, 12 ਨੰਬਰ ਇਹ ਵਾਲਾ ਸੂਟ ਰਹੂਗਾ। ਜੇ ਤੁਸੀਂ ਪਿੰਕ ਸ਼ੇਡ ਇਹਦਾ ਸ਼ਿਮਰ ਪਸ਼ਮੀਨੇ ਦਾ ਆਰਡਰ ਕਰ ਰਹੇ ਹੋ ਤਾਂ ਇਹਦਾ ਨੰਬਰ ਰਹੂਗਾ ਜੀ 13, 13 ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਨੈਕਸਟ ਵਾਲਾ ਜਿਹੜਾ ਤੁਹਾਨੂੰ ਮੈਂ ਸ਼ੋਅ ਕਰ ਰਹੀ ਹਾਂ ਪਰਪਲ ਸ਼ੇਡ, ਇਹ ਨੰਬਰ ਰਹੂਗਾ ਜੀ 14। ਨੈਕਸਟ ਵਾਲਾ ਜਿਹੜਾ ਤੁਹਾਨੂੰ ਦੇਣ ਜਾ ਰਹੇ ਹਾਂ ਸੇਮ ਰੇਟ ਦੇ ਵਿੱਚ ਰਹੂ 1050 ਦੇ ਵਿੱਚ। ਬਹੁਤ ਸੋਹਣਾ, ਬਹੁਤ ਪਿਆਰਾ ਪ੍ਰਿੰਟ ਰਹੂਗਾ, ਪਿੰਕ ਕਲਰ ਦੇ ਉੱਪਰ ਆ, ਬਹੁਤ ਪਿਆਰੀ ਇਹਦੀ ਮੈਚਿੰਗ ਬਾਟਮ ਰਹੂਗੀ। ਬਾਟਮ ਦੇ ਉੱਤੇ ਇਸ ਤਰ੍ਹਾਂ ਬਹੁਤ ਸੋਹਣੀ ਬੂਟੀ ਬਣੀ ਹੋਈ ਆ। ਨੰਬਰ ਇਹਦਾ ਰਹੂਗਾ ਜੀ 15, ਪ੍ਰਾਈਸ ਸੇਮ ਰਹੂਗਾ 1050। ਇਹ ਆ ਗਿਆ ਇੱਕ ਇਹਦਾ ਡਬਲ ਟੋਨ, ਜਿਹੜਾ ਆਪਾਂ ਕਹਿੰਦੇ ਸਿਲਕ ਪਸ਼ਮੀਨਾ ਚੱਲ ਰਿਹਾ ਵਾ, ਸਿਲਕ ਵਾਂਗੂ ਬੇਸ ਥੋੜੀ ਜਿਹੀ ਸ਼ਾਈਨ ਜੀ ਵਾਲਾ ਆ ਜਾਂਦਾ, ਉਦਾਂ ਦਾ ਇਹ ਬੇਸ ਰਹੂਗਾ। ਇਹਨੂੰ ਸਿਲਕ ਪਸ਼ਮੀਨਾ ਕਹਿ ਕੇ ਵੀ ਮਾਰਕੀਟ 'ਚ ਇਹ ਸੇਲ ਹੋ ਰਿਹਾ, ਕਿਉਂਕਿ ਡਬਲ ਟੋਨ ਦੋ ਧਾਗੇ ਇਹਦੇ ਵਿੱਚ ਚੱਲੇ ਹੋਏ ਨੇ, ਜਿਵੇਂ ਆ ਤੁਹਾਨੂੰ ਦੇਖ ਹੀ ਰਹੇ ਨੇ, ਬਲੈਕ ਕਲਰ ਦਾ ਵਿੱਚ ਚੱਲਿਆ ਹੋਇਆ, ਨਾਲ ਇਹਦੇ ਸੇਮ ਸੈਲਫ ਪ੍ਰਿੰਟਡ ਬਾਟਮ ਆ ਰਹੀ ਆ। ਨੰਬਰ ਇਹਦਾ ਹੈਗਾ ਜੀ 16 ਤੇ ਪ੍ਰਾਈਸ ਰਹੂਗਾ 1050। ਜਿਹੜਾ ਮਰਜ਼ੀ ਸੂਟ ਬਾਏ ਕਰ ਲਿਓ। ਤਿੰਨ ਕਲਰ ਇਹਦੇ ਵਿੱਚ ਤੁਹਾਨੂੰ ਮਿਲਣਗੇ, ਤਿੰਨੇ ਹੀ ਕਲਰ ਬਹੁਤ ਪਿਆਰੇ ਰਹਿਣਗੇ। ਇੱਕ ਰਹੂਗਾ ਇਹਦੇ ਵਿੱਚ ਗ੍ਰੀਨ ਸ਼ੇਡ, ਨਾਲ ਸੇਮ ਰਹੂਗੀ ਇਹਦੇ ਬਾਟਮ। ਨੰਬਰ ਇਹਦਾ ਰਹੂਗਾ ਜੀ 17, 17 ਨੰਬਰ ਇਹ ਵਾਲਾ ਸੂਟ ਰਹੂਗਾ। ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਫਰੋਜ਼ੀ ਸ਼ੇਡ।
ਇਹ ਵੀ ਕਲਰ ਬਹੁਤ ਪਿਆਰਾ ਰਹੂਗਾ। ਇਹਦੇ ਨਾਲ ਵੀ ਸੇਮ ਤੁਹਾਨੂੰ ਸੈਲਫ ਪ੍ਰਿੰਟਡ ਬਾਟਮ ਮਿਲੂਗੀ। ਨੰਬਰ ਇਹਦਾ ਰਹੂਗਾ ਜੀ 18। ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।